ਬਾਬਾ ਜੀ ਜਦੋਂ ਗੱਲ ਕਰਦੇ ਆ ਤਾਂ ਉਹ ਤਰਕ ਦੇ ਨਾਲ, ਦਲੀਲ ਦੇ ਨਾਲ ਗੱਲ ਕਰਦੇ ਆ। ਹਰਿਦੁਆਰ ਦੇ ਵਿੱਚ ਵੀ ਜਾਂਦੇ ਆ ਗੁਰੂ ਸਾਹਿਬ, ਤਾਂ ਮਹਾਰਾਜ ਉੱਥੇ ਦੇਖਦੇ ਆ ਕਿ ਕੁਝ ਲੋਕ ਪਾਣੀ ਦੇ ਰਹੇ ਆ ਸੂਰਜ ਵੱਲ ਨੂੰ। ਗੁਰੂ ਸਾਹਿਬ ਉਹਨਾਂ ਨੂੰ ਰੋਕਦੇ ਨਹੀਂ, ਕਿਉਂਕਿ ਉਹਨਾਂ ਦਾ ਡਾਇਲੋਗ ਕਰਨ ਦਾ ਇੱਕ ਆਪਣਾ ਤਰੀਕਾ। ਗੁਰੂ ਸਾਹਿਬ ਉਸ ਤੋਂ ਉਲਟ ਦਿਸ਼ਾ ਦੇ ਵਿੱਚ ਪਾਣੀ ਦੇਣਾ ਸ਼ੁਰੂ ਕਰ ਦਿੰਦੇ ਆ। ਤਾਂ ਕੁਝ ਲੋਕਾਂ ਨੂੰ ਲੱਗਦਾ ਕਿ ਕੋਈ ਝੱਲਾ ਮਨੁੱਖ ਆਇਆ, ਇਹਨੂੰ ਇਹ ਹੀ ਨਹੀਂ ਪਤਾ ਵੀ ਮਰਿਆਦਾ ਕੀ ਹੈ, ਧਰਮ ਦੀ ਰਹੁ ਰੀਤ ਕੀ ਹੈ, ਨਹੀਂ ਪਤਾ। ਉਹ ਪੁੱਛਦੇ ਆ ਕਿ ਬਾਬਾ, ਤੂੰ ਪਾਣੀ ਕਿੱਧਰ ਨੂੰ ਦੇਈ ਜਾਂਦਾ? ਤੇ ਗੁਰੂ ਸਾਹਿਬ ਕਹਿੰਦੇ, ਜਿੱਧਰ ਤੁਸੀਂ ਦੇਖ ਰਹੇ ਹੋ, ਮੈਂ ਉੱਧਰ ਹੀ ਪਾਣੀ ਦੇ ਰਿਹਾ। ਉਹ ਕਹਿੰਦੇ, ਉੱਧਰ ਸੂਰਜ ਵੱਲ ਦੇਣਾ ਪਾਣੀ। ਤਾਂ ਮਹਾਰਾਜ ਨੇ ਇੱਕ ਡਾਇਲੋਗ ਦਾ ਤਰੀਕਾ ਬਣਾਇਆ ਕਿ ਸੂਰਜ ਵੱਲ ਪਾਣੀ ਦਿੰਦੇ ਕਿਉਂ ਪਏ ਜੇ? ਤਾਂ ਉਹਨਾਂ ਨੇ ਦੱਸਿਆ ਕਿ ਇਹਨਾਂ ਦਿਨਾਂ ਦੇ ਵਿੱਚ ਸਾਡੀਆਂ ਧਾਰਮਿਕ ਰਹੁ ਰੀਤਾਂ ਦੇ ਅਨੁਸਾਰ, ਧਰਮ ਸ਼ਾਸਤਰਾਂ ਦੇ ਅਨੁਸਾਰ ਪਿੱਤਰ ਲੋਕ ਦੇ ਦਰਵਾਜ਼ੇ ਖੁੱਲ੍ਹੇ ਹੁੰਦੇ ਆ, ਅਸੀਂ ਆਪਣੇ ਪਿੱਤਰਾਂ ਤੱਕ ਪਾਣੀ ਪਹੁੰਚਾਉਂਦੇ ਹਾਂ। ਤਾਂ ਬਾਬੇ ਨੇ ਅਗਲੀ ਗੱਲ ਨਹੀਂ ਕਹੀ, ਬਾਬਾ ਫੇਰ ਉਲਟ ਦਿਸ਼ਾ ਦੇ ਵਿੱਚ ਪਾਣੀ ਦੇ ਰਿਹਾ। ਉਹ ਫੇਰ ਹਿਲਾ ਕੇ ਪੁੱਛਦੇ ਆ, ਬਾਬਾ ਵੀ ਤੂੰ ਇੱਧਰ ਪਾਣੀ ਕਿਉਂ ਦੇ ਰਿਹਾ? ਤਾਂ ਬਾਬਾ ਜੀ ਕਹਿੰਦੇ ਵੀ ਇੱਥੋਂ ਥੋੜ੍ਹੀ ਜਿਹੀ ਦੂਰੀ ਦੇ ਉੱਤੇ ਮੇਰੇ ਖੇਤ ਨੇ, ਮੈਂ ਬਾਹਰ ਆਇਆ ਹੋਇਆ ਤੇ ਮੈਂ ਇੱਧਰ ਨੂੰ ਪਾਣੀ ਸੁੱਟਦਾ ਪਿਆ ਕਿ ਜਿਹੜੀ ਮੇਰੀ ਫਸਲ ਆ ਉਹ ਪਾਣੀ ਲੱਗ ਜਾਵੇ। ਤਾਂ ਉਹ ਹੱਸ ਕੇ ਕਹਿੰਦੇ, ਬਾਬਾ, ਇੱਦਾਂ ਪਾਣੀ ਕਿੱਦਾਂ ਲੱਗੂਗਾ? ਇੱਦਾਂ ਥੋੜ੍ਹੀ ਜਾ ਸਕਦਾ ਪਾਣੀ। ਤੇ ਮੇਰਾ ਬਾਬਾ ਕਹਿੰਦਾ, ਤੁਹਾਨੂੰ ਪਤਾ ਸੂਰਜ ਦੀ ਦੂਰੀ ਕਿੰਨੀ ਹੈ ਇੱਥੋਂ? ਕਿ ਜੇਕਰ ਮੇਰਾ ਪਾਣੀ ਇੱਥੇ ਬਹੁਤ ਨੇੜੇ ਨਹੀਂ ਜਾ ਸਕਦਾ, ਤਾਂ ਕੀ ਤੁਹਾਡੇ ਵੱਲੋਂ ਸੁੱਟਿਆ ਹੋਇਆ ਜਿਹੜਾ ਪਾਣੀ ਹੈ ਉਹ ਸੂਰਜ ਤੱਕ ਚਲਿਆ ਜਾਊਗਾ? ਇਹ ਸੀ ਬਾਬੇ ਦਾ ਲੌਜਿਕ, ਗੱਲਬਾਤ ਕਰਨ ਦਾ ਤਰੀਕਾ, ਸੰਵਾਦ ਦਾ ਤਰੀਕਾ। ਤੇ ਉਹਨਾਂ ਦੇ ਮਨ ਦੇ ਵਿੱਚ ਇਹ ਗੱਲ ਲੱਗੀ ਵੀ, ਵੀ ਗੱਲ ਸਹੀ ਹੈ। ਤੇ ਕਈਆਂ ਨੇ ਮੰਨੀ ਤੇ ਕਈ ਫਿਰ ਉੱਥੇ ਹੀ ਲੱਗੇ ਰਹੇ, ਕਿਉਂਕਿ ਮੰਨਦੇ ਸਾਰੇ ਨਹੀਂ ਹੁੰਦੇ।